ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਬੱਤੀ ਸੌ ਕਰੋੜ ਦੇ ਘਪਲੇ ਨਾਲ, ਘੁਟਾਲੇ ਨਾਲ ਜੁੜੀ ਹੈ ਤੇ ਇਸ ਘਪਲੇ ਦੇ ਵਿੱਚ ਹੁਣ ਇੱਕ ਬਹੁਤ ਵੱਡਾ ਅਫਸਰ, I A S ਅਫਸਰ ਕਸੂਤਾ ਫਸ ਰਿਹਾ ਔਰ ਕਸੂਤਾ ਕਾਬੂ ਆ ਰਿਹਾ। ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਦੂਜੀ ਵੱਡੀ ਖਬਰ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ, ਕਾਹਦੀ ਤੇ ਕਿਉਂ, ਇਹਦੇ ਬਾਰੇ ਜਾਣਕਾਰੀ ਦਿੰਨੇ ਆ। ਤੇ ਤੀਜੀ ਵੱਡੀ ਖਬਰ ਹੈ, ਪ੍ਰਧਾਨ ਮੰਤਰੀ ਮੋਦੀ ਨੇ ਅੱਜ ਵੱਡਾ ਬਿਆਨ ਦਿੱਤਾ ਹੈ, ਕਿੱਥੇ, ਕਿਵੇਂ ਤੇ ਕਿਉਂ ਦਿੱਤਾ ਹੈ, ਇਹ ਵੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਬੱਸਾਂ ਦਾ, ਸਰਕਾਰੀ ਬੱਸਾਂ ਦਾ ਜਿਹੜਾ ਚੱਕਾ ਜਾਮ ਸੀ, ਉਹਦੇ ਤੇ ਅੱਜ ਫਿਰ ਨਵੀਂ ਅਪਡੇਟ ਹੈ, ਵੱਡੀ ਖਬਰ ਹੈ, ਉਹ ਵੀ ਤੁਹਾਨੂੰ ਦੱਸਣੀ ਹੈ। ਪਹਿਲੀ ਖਬਰ ਬੱਤੀ ਸੌ ਕਰੋੜ ਰੁਪਏ ਦੇ ਘਟਾਲੇ ਦੀ ਹੈ। ਤੁਸੀਂ ਵੀ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ ਕਿ ਭਾਰਤ 'ਚ ਇੰਨੇ ਵੱਡੇ ਪੱਧਰ ਦੇ ਘਪਲੇ ਘਟਾਲੇ ਕਿਵੇਂ ਤੇ ਕਿਉਂ ਹੋ ਰਹੇ ਨੇ। ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ, ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਭਾਰਤ ਦੇ ਛੱਤੀਸਗੜ੍ਹ ਦੇ ਵਿੱਚ ਇੱਕ ਬੱਤੀ ਸੌ ਕਰੋੜ ਰੁਪਏ ਦਾ ਸ਼ਰਾਬ ਘਟਾਲਾ ਹੋਇਆ, ਜਿਹਦੇ ਵਿੱਚ ਹੁਣ ਇੱਕ I A S ਅਫਸਰ ਨਿਰੰਜਨ ਦਾਸ ਬੁਰੀ ਤਰ੍ਹਾਂ ਕਾਬੂ ਆਇਆ। ਸ਼ਰਾਬ ਘਟਾਲਾ ਇਹ ਦੋ ਹਜ਼ਾਰ ਦਸ ਦੇ ਵਿੱਚ ਹੋਇਆ ਸੀ, ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਸੀ ਤੇ ਹੁਣ ਜਿਹੜੀ ਆਰਥਿਕ ਅਪਰਾਧ ਬਿਊਰੋ ਹੈ ਉਸ ਨੇ ਇੱਕ I A S ਵੱਡੇ ਅਫਸਰ, ਜਿਹੜਾ ਕਿ ਇਸ ਐਕਸਾਈਜ਼ ਮਹਿਕਮੇ ਦਾ ਸਕੱਤਰ ਸੀ ਉਸ ਟਾਈਮ, ਉਹਦਾ ਨਾਮ ਵੀ ਹੁਣ ਅਦਾਲਤ ਦੇ ਵਿੱਚ ਉਹਦੇ ਖਿਲਾਫ ਵੀ ਚਾਰਜ ਸ਼ੀਟ ਦਾਇਰ ਕੀਤੀ ਹੈ। ਔਰ ਉਹਦੇ ਵਿੱਚ ਇਹ ਹੈ ਕਿ ਪੰਜਾਹ ਲੱਖ ਰੁਪਈਆ, ਉਹ ਪੰਜਾਹ ਲੱਖ ਰੁਪਈਆ ਪਰ ਡੇ ਲੈਂਦਾ ਸੀਗਾ, ਕਮਾਉਂਦਾ ਸੀ ਜਾਂ ਲੁੱਟਦਾ ਸੀ, ਇਸ ਤਰ੍ਹਾਂ ਦੇ ਦੋਸ਼ ਨੇ। ਤੇ ਸੋਲਾਂ ਸੌ ਕਰੋੜ ਰੁਪਈਆ ਦਾ ਉਹਦੇ ਨਾਂ ਦੇ ਉੱਪਰ ਵੀ ਦੋਸ਼ ਲੱਗ ਰਿਹਾ ਔਰ ਬੱਤੀ ਸੌ ਕਰੋੜ ਦਾ ਕੁੱਲ ਇਹ ਘਟਾਲਾ, ਜਿਹਦੇ ਵਿੱਚ ਕਈ ਸਾਰੇ ਜਿਹੜੀਆਂ ਸ਼ਰਾਬ ਕੰਪਨੀਆਂ, ਕਈ ਸਾਰੇ ਜਿਹੜੇ ਸ਼ਰਾਬ ਦੇ ਕਾਰੋਬਾਰੀ, ਵੱਡੇ ਪੂੰਜੀਪਤੀ ਤੇ ਸਰਕਾਰ ਦੇ ਵੀ ਕਈ ਸਾਰੇ ਅਧਿਕਾਰੀ ਸ਼ਾਮਲ ਦੱਸੇ ਜਾ ਰਹੇ ਆ। ਮਾਮਲਾ ਅਦਾਲਤ ਦੇ ਵਿੱਚ ਹੈ, ਪਰ ਇੱਥੇ ਤੁਹਾਨੂੰ ਮੈਂ ਸਵਾਲ ਪੁੱਛਣਾ ਕਿ ਕਦੇ ਤਾਂ ਡੀਆਈਜੀ ਭੁੱਲਰ ਵਰਗੇ ਫੜੇ ਜਾਂਦੇ ਨੇ ਤੇ ਘਰੋਂ ਪੈਸਿਆਂ ਦੇ ਭਰੇ ਬੈਗ ਮਿਲਦੇ ਨੇ ਤੇ ਪੈਸੇ ਗਿਣਨ ਲਈ ਮਸ਼ੀਨਾਂ ਮੰਗਾਉਣੀਆਂ ਪੈਂਦੀਆਂ। ਕਦੇ ਕੋਈ ਹੋਰ ਐਮਐਲਏ, ਮੰਤਰੀ, ਵੱਡਾ ਅਫਸਰ, ਕੋਈ ਪਟਵਾਰੀ, ਕੋਈ ਥਾਣੇਦਾਰ, ਕੋਈ I A S ਅਫਸਰ ਫੜਿਆ ਜਾਂਦਾ ਹੈ, ਜਿਹੜਾ ਕਿ ਘਪਲੇ ਦੇ ਵਿੱਚ ਜਾਂ ਰਿਸ਼ਵਤਖੋਰੀ ਦੇ ਵਿੱਚ ਇੰਨੀ ਰਕਮ ਪ੍ਰਾਪਤ ਕਰ ਚੁੱਕਾ ਹੁੰਦਾ। ਹੁਣ ਤੁਸੀਂ ਦੱਸੋ, ਇਹ ਰਿਸ਼ਵਤਖੋਰੀ ਭਾਰਤ 'ਚ ਕਿਉਂ ਆ, ਇਹਦੀ ਜੜ ਕਿੱਥੇ ਆ? ਪਿਆਰਿਓ, ਇਹਦੀ ਜੜ ਜਿਹੜੀ ਉਹ ਰਾਜਨੀਤਿਕ ਸਿਸਟਮ 'ਚ ਹੈ, ਪ੍ਰਬੰਧ 'ਚ ਹੈ। ਕਿਉਂਕਿ ਸਿੱਧੀ ਸਾਫ਼ ਗੱਲ ਹੈ, ਜਦੋਂ ਸਰਕਾਰਾਂ ਵੋਟਾਂ ਰਾਹੀਂ ਇੱਥੇ ਬਣਦੀਆਂ ਨੇ ਤਾਂ ਉਹ ਸਾਰਾ ਸਿਸਟਮ ਹੀ ਗਲਤ ਹੋਇਆ ਪਿਆ। ਵੱਖ-ਵੱਖ ਪਾਰਟੀਆਂ ਸਰਕਾਰ ਬਣਾਉਣ ਦੇ ਲਈ ਬਹੁਤ ਕੁਝ ਗਲਤ ਕਰਦੀਆਂ ਨੇ। ਮਤਲਬ ਗਰੀਬ ਲੋਕਾਂ ਨੂੰ ਵੋਟਾਂ ਦੇ ਪੈਸੇ ਵੰਡਣੇ, ਸ਼ਰਾਬਾਂ ਵੰਡਣੀਆਂ, ਭੁੱਕੀਆਂ ਵੰਡਣੀਆਂ, ਤਰ੍ਹਾਂ ਤਰ੍ਹਾਂ ਦੇ ਗਲਤ ਤਰੀਕੇ, ਭ੍ਰਿਸ਼ਟਾਚਾਰੀ ਤਰੀਕੇ ਸਰਕਾਰ ਬਣਾਉਣ ਲਈ ਵਰਤੇ ਜਾਂਦੇ ਨੇ, ਤੇ ਫਿਰ ਉਹ ਸਰਕਾਰਾਂ ਦੇ ਵਿੱਚ ਕੰਮ ਸਹੀ ਚੱਲ ਕਿਵੇਂ ਸਕਦਾ ਹੈ? ਜਦੋਂ ਅਫਸਰਾਂ ਨੂੰ ਪਤਾ ਹੋਵੇ ਵੀ ਸਰਕਾਰ ਤਾਂ ਬਣੀ ਹੀ ਗਲਤ ਤਰੀਕਿਆਂ ਨਾਲ, ਗਲਤ ਤਰੀਕੇ ਵਰਤ ਕੇ, ਝੂਠੇ ਲਾਰੇ ਲਾ ਕੇ, ਲੋਕਾਂ ਨੂੰ ਝੂਠੇ ਵਾਅਦੇ ਕਰਕੇ ਬਣੀ ਹੈ, ਤਾਂ ਫਿਰ ਇਹਦੇ 'ਚ ਜੋ ਮਰਜ਼ੀ ਕੀਤਾ ਜਾ ਸਕਦਾ ਹੈ। ਇਹ ਅਫਸਰਾਂ ਨੂੰ ਵੀ ਪਤਾ ਹੁੰਦਾ ਤੇ ਫਿਰ ਉਹ ਕਰਦੇ ਵੀ ਨੇ। ਤੇ ਹੁਣ ਆ ਜਿਹੜਾ ਨਰੰਜਨ ਦਾਸ ਨਾਂ ਦਾ I A S ਅਧਿਕਾਰੀ ਫਸਿਆ, ਇਹਦੇ ਤੇ ਅੱਗੇ ਕੀ ਅਪਡੇਟ ਆਏਗੀ ਉਹ ਕੱਲ ਨੂੰ ਤੁਹਾਨੂੰ ਫੇਰ ਦੱਸਾਂਗੇ। ਹੁਣ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ ਦੇ ਐਕਸ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਚਿੱਠੀ ਇਸ ਕਰਕੇ ਲਿਖੀ ਹੈ ਕਿਉਂਕਿ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਿਹਦੇ 'ਚ ਉਹਨਾਂ ਨੇ ਗੈਂਗਸਟਰਵਾਦ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਉਠਾਇਆ। ਉਹ ਕਹਿੰਦੇ ਕਿ ਪੰਜਾਬ ਜਿਹੜਾ ਇਹ ਗੈਂਗਸਟਰਾਂ ਦੀ ਗ੍ਰਿਫਤ 'ਚ ਆਇਆ ਹੋਇਆ, ਜਿਹਨੂੰ ਮਰਜ਼ੀ ਫੋਨ ਕੀਤਾ ਜਾਂਦਾ, ਫਰੌਤੀਆਂ ਮੰਗੀਆਂ ਜਾਂਦੀਆਂ ਨੇ, ਡਰਾਇਆ ਜਾਂਦਾ, ਧਮਕਾਇਆ ਜਾਂਦਾ। ਤੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਚਿੱਠੀ ਲਿਖੀ ਹੈ ਵੀ ਇਹਦੇ ਉੱਪਰ ਤੁਸੀਂ ਕੋਈ ਨਾ ਕੋਈ ਐਕਸ਼ਨ ਲਵੋ, ਪੰਜਾਬ ਸਰਕਾਰ ਨੂੰ ਕਹੋ, ਇਹ ਮਾਹੌਲ ਬਹੁਤ ਖਤਰਨਾਕ ਬਣਦਾ ਜਾ ਰਿਹਾ, ਕਿਸੇ ਦਾ ਵੀ ਜਾਨ ਮਾਲ ਸੁਰੱਖਿਅਤ ਨਹੀਂ ਹੈਗਾ, ਬਹੁਤ ਮਾਹੌਲ ਵਿਗੜ ਚੁੱਕਾ। ਪਰ ਇੱਥੇ ਵੱਡਾ ਸਵਾਲ ਇੱਕ ਸਾਰੀਆਂ ਪਾਰਟੀਆਂ ਨੂੰ, ਅੱਜ ਕਾਂਗਰਸ ਚਾਹੇ ਚਿੱਠੀ ਲਿਖ ਰਹੀ ਹੈ, ਕਾਂਗਰਸ ਦੇ ਉਹ ਸੁਖਜਿੰਦਰ ਰੰਧਾਵਾ ਸਾਹਿਬ ਨੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ, ਪਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਵਿੱਚ ਗੈਂਗਸਟਰ ਪੁਲੇ ਦਾ ਮਾਹੌਲ ਭੜਕਾਇਆ ਕਿਹਨੇ ਆ, ਇਹ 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 ਬਣਾਇਆ ਕਿਹਨੇ ਆ? ਅੱਜ ਤੁਸੀਂ ਚਿੱਠੀਆਂ ਲਿਖੀ ਜਾਓ, ਪਰ ਤੁਹਾਡੀਆਂ ਸਰਕਾਰਾਂ ਵੇਲੇ ਵੀ ਇਹ ਮਾਹੌਲ ਬਣਿਆ। ਕੋਈ ਵੀ ਮਾਂ ਆਪਣੇ ਪੁੱਤ ਨੂੰ ਗੈਂਗਸਟਰ ਨਹੀਂ ਬਣਾਉਣਾ ਚਾਹੁੰਦੀ, ਕੋਈ ਪਿਓ ਨਹੀਂ ਬਣਾਉਣਾ ਚਾਹੁੰਦਾ, ਕੋਈ ਵੀ ਬੱਚਾ ਨਿੱਕੇ ਹੁੰਦਿਆਂ ਤੋਂ ਉਹਦਾ ਏਮ ਨਹੀਂ ਹੁੰਦਾ ਵੀ ਮੈਂ ਗੈਂਗਸਟਰ ਬਣਾਂਗਾ। ਇਹ ਉਹ ਗਲਤ ਸਿਆਸਤਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵਾਲੇ ਪਾਸੇ ਤੇ ਗੈਂਗਸਟਰ ਪੁਣੇ ਦੇ ਰਾਹ ਪਾਇਆ। ਇਹਦੀਆਂ ਜ਼ਿੰਮੇਵਾਰ ਗੰਦੀਆਂ ਸਿਆਸਤਾਂ ਨੇ। ਉਹ ਜਿੰਨੀਆਂ ਵੀ ਪਿਛਲੀਆਂ ਪਾਰਟੀਆਂ ਹੁਣ ਤੱਕ ਰਾਜ ਕਰਦੀਆਂ ਰਹੀਆਂ ਤੇ ਕਰ ਰਹੀਆਂ, ਉਹਨਾਂ ਸਾਰੀਆਂ ਨੇ ਇਹ ਕੰਮ ਕੀਤਾ। ਗੈਂਗਸਟਰ ਵਧਾਏ ਵੀ ਨੇ, ਪਾਲੇ ਵੀ ਨੇ। ਚੰਗੇ ਭਲੇ ਲੋਕਾਂ ਦੇ ਧੀਆਂ ਪੁੱਤ ਜਿਹੜੇ ਕਾਲਜਾਂ ਸਕੂਲਾਂ 'ਚ ਪੜ੍ਹਦੇ ਸੀ, ਉਹਨਾਂ ਨੂੰ ਨਾ ਤਾਂ ਰੁਜ਼ਗਾਰ ਦਿੱਤੇ, ਨਾ ਵਧੀਆ ਕੋਈ ਕੰਮ ਦਿੱਤੇ, ਔਰ ਉਹਨਾਂ ਦੇ ਵਿੱਚੋਂ ਕੁਝ ਤੇਜ਼ ਤਰਾਰ ਨੌਜਵਾਨਾਂ ਨੂੰ ਚੁਣ ਕੇ ਪਹਿਲਾਂ ਇਹਨਾਂ ਨੇ ਆਪ ਗਲਤ ਕੰਮਾਂ ਲਈ ਵਰਤਿਆ, ਕਿਤੇ ਕਬਜ਼ੇ ਲੈਣ ਲਈ, ਕਿਤੇ ਗਲਤ ਵੋਟਾਂ ਪਾਉਣ ਲਈ, ਕਿਤੇ ਆਪਣੇ ਵਿਰੋਧੀਆਂ ਦੇ ਖਿਲਾਫ, ਤੇ ਫਿਰ ਉਹਨਾਂ ਦੇ ਸਿਰ ਤੇ ਹੱਥ ਰੱਖਦੇ ਰਹੇ। ਪਰ ਜਦੋਂ ਉਹ ਕਸੂਤੇ ਫਸ ਗਏ, ਕੇਸ ਜ਼ਿਆਦੇ ਪੈ ਗਏ, ਗੱਲਾਂ ਹਾਈਲਾਈਟ ਹੋ ਗਈਆਂ, ਫਿਰ ਆਪਦੇ ਆਪ ਨੂੰ ਬਚਾਉਣ ਲਈ ਇਹ ਜਿਹੜੇ ਸਿਆਸੀ ਨੇਤਾ ਨੇ ਇਹ ਨਾਂ ਪਾਸੇ ਕਰ ਲੈਂਦੇ ਨੇ, ਸਿਰ ਤੋਂ ਹੱਥ ਚੁੱਕ ਲੈਂਦੇ ਨੇ ਤੇ ਉਹ ਪੱਕੇ ਤੌਰ ਤੇ ਉਸ ਅਪਰਾਧ ਦੀ ਦੁਨੀਆ ਦੇ ਵਿੱਚ ਫਸ ਜਾਂਦਾ। ਦੂਜਾ ਰੋਲ ਇਸ ਮਾਮਲੇ 'ਚ ਕੀਤਾ ਫੁਕਰੀ ਤੇ ਚੱਕਵੀਂ ਗਾਇਕੀ ਨੇ। ਉਹਨਾਂ ਸਿੰਗਰਾਂ ਨੇ ਜਿਨ੍ਹਾਂ ਨੇ ਫੁਕਰੇ, ਚੱਕਵੇਂ, ਲੜਾਈਆਂ ਝਗੜਿਆਂ ਵਾਲੇ ਗੀਤ ਗਾਏ ਨੇ, ਉਹਨਾਂ ਸਾਰਿਆਂ ਨੇ ਇਸ ਮਾਹੌਲ ਨੂੰ ਹਵਾ ਦਿੱਤੀ ਹੈ ਤੇ ਅੱਜ ਵੀ ਦਿੱਤੀ ਜਾ ਰਹੀ ਹੈ। ਹੁਣ ਚਿੱਠੀ ਤਾਂ ਲਿਖਤੀ, ਪਰ ਚਿੱਠੀ ਲਿਖਿਆ ਕੀ ਹੋਏਗਾ? ਕਾਂਗਰਸ ਦਾ ਰਾਜ ਰਿਹਾ, ਕਾਂਗਰਸ ਤੋਂ ਵੀ ਨਹੀਂ ਇਹ ਕੰਮ ਰੁਕਿਆ। ਹੁਣ ਆਮ ਆਦਮੀ ਪਾਰਟੀ ਹੈ, ਉਹ ਵੀ ਰੋਜ਼ ਕਹਿ ਦਿੰਦੇ ਨੇ ਜਾਂ ਤਾਂ ਗੈਂਗਸਟਰ ਇੱਥੋਂ ਛੱਡ ਜਾਣ ਪੰਜਾਬ ਤੇ ਜਾਂ ਫਿਰ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਅਜੇ ਤੱਕ ਉਹ ਮਾਹੌਲ ਰੁਕਿਆ ਨਹੀਂਗਾ। ਦੂਜੇ ਪਾਸੇ ਗੱਲ ਨਸ਼ਿਆਂ ਦੀ ਕਰ ਲਈਏ, ਨਸ਼ੇ ਕਿਹਨੇ ਫੈਲਾਏ ਨੇ? ਗੀਤ ਆਇਆ ਸੀਗਾ ਰਣਜੀਤ ਬਾਵੇ ਦਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਬੜੀ ਪੀੜ ਹੋਈ ਸੀ ਸਰਕਾਰਾਂ ਨੂੰ, ਪਰ ਉਹ ਸੱਚ ਆ। ਸਰਕਾਰਾਂ ਸਿਸਟਮ ਤੇ ਅਫਸਰਸ਼ਾਹੀ ਦੀ ਪੁਸ਼ਤ ਪਨਾਹੀ ਤੋਂ ਬਿਨਾਂ ਨਸ਼ਾ ਨਹੀਂ ਫੈਲ ਸਕਦਾ ਸੀ ਇੰਨਾ ਜਿੰਨਾ ਫੈਲਿਆ। ਕੱਲ੍ਹ ਇੱਕ ਵੀਡੀਓ ਵਾਇਰਲ ਹੋਈ, ਇੱਕ ਐਸਐਚਓ ਥਾਣੇ ਦੇ, ਉਹ ਇੱਕ ਪਿੰਡ ਜਾ ਕੇ ਤੇ ਅਨਾਉਂਸਮੈਂਟ ਕਰ ਰਹੇ ਸੀ ਵੀ ਵੇਖੋ ਮੈਂ ਹੁਣ ਆ ਗਿਆ, ਮੈਂ ਨਹੀਂ ਬਰਦਾਸ਼ਤ ਕਰਾਂਗਾ, ਮੈਂ ਐਂ ਕਰ ਦੂੰਗਾ, ਘਰਾਂ ਚੋਂ ਭਜਾ ਦੂੰਗਾ ਸਾਰਿਆਂ ਨੂੰ ਜਿਹੜੇ ਵੇਚਦੇ ਨੇ। ਚੰਗੀ ਗੱਲ ਹੈ, ਐਂ ਹੀ ਕਰਨਾ ਚਾਹੀਦਾ ਕੰਮ, ਪਰ ਕੀ ਇਹ ਸੱਚ ਹੈ? ਜਿੱਥੇ ਜਿੱਥੇ ਉਹ ਐਸਐਚਓ ਸਾਹਿਬ ਪਹਿਲਾਂ ਲੱਗੇ ਰਹੇ, ਕੀ ਉੱਥੇ ਨਸ਼ਾ ਖਤਮ ਹੋ ਗਿਆ? ਹਾਂ, ਦੇਖੋ, ਜਿੰਨਾ ਟਾਈਮ ਸਿਆਸਤਾਂ ਨਹੀਂ ਚਾਹੁੰਦੀਆਂ ਖਤਮ ਕਰਨਾ, ਓਨਾ ਟਾਈਮ ਕਿਸੇ ਇੱਕ ਅੱਧੇ ਅਫਸਰ ਦੀ ਇਹ ਖੇਡ ਨਹੀਂ ਗਈ ਵੱਸ ਦੀ। ਸੋ ਪੁਲਿਸ ਤੇ ਇਹ ਇਹ ਜਿਹੜੇ ਸਿਆਸਤਾਂ ਤੇ ਇਹ ਜਿਹੜੇ ਤਸਕਰ, ਇਹ ਮਿਲ ਕੇ ਹੀ ਕੰਮ ਕਰਦੇ ਨੇ ਅੱਜ ਤੱਕ, ਤਾਈਓ ਇਹ ਕੰਮ ਰੁਕਿਆ ਨਹੀਂਗਾ। ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਪਰ ਰੋਜ਼ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਓਵਰਡੋਜ਼ ਲੋਕਾਂ ਤੱਕ ਪਹੁੰਚਦੀ ਕਿਵੇਂ? ਓਵਰਡੋਜ਼ ਦਾ ਮਤਲਬ ਤੁਸੀਂ ਸਮਝਦੇ ਹੋ? ਵਾਧੂ ਡੋਜ਼, ਵੱਧ ਡੋਜ਼ ਹੈ। ਵੱਧ ਡੋਜ਼ ਲੋਕਾਂ ਤੱਕ ਪਹੁੰਚਦੀ ਕਿਵੇਂ ਆ, ਪਹੁੰਚਾਉਂਦਾ ਕੌਣ ਆ? ਸਵਾਲ ਤਾਂ ਇਹ ਆ ਨਾ, ਜ਼ਿਆਦਾ ਡੋਜ਼। ਅੱਛਾ, ਇਹ ਕਹਿੰਦੇ ਨਸ਼ਾ ਬੰਦ ਹੋ ਗਿਆ ਤੇ ਫਿਰ ਓਵਰਡੋਜ਼ ਕਿਵੇਂ ਜਾ ਰਹੀ ਹੈ? ਇਹ ਪਿੰਡਾਂ ਵਾਲਿਓ, ਸ਼ਹਿਰਾਂ ਵਾਲਿਓ, ਤੁਸੀਂ ਆਪ ਸੋਚੋ। ਅਗਲੀ ਖਬਰ ਤੇ ਜਾਂਦੇ ਹਾਂ। ਪ੍ਰਧਾਨ ਮੰਤਰੀ ਮੋਦੀ ਸਾਹਿਬ ਅੱਜ ਬੋਲੇ ਨੇ ਕਿੱਥੇ? ਅੱਜ ਫਿਰ ਦੇਸ਼ ਦੀ ਪਾਰਲੀਮੈਂਟ ਲੱਗੀ ਹੈ, ਸੰਸਦ ਲੱਗੀ ਹੈ, ਸਰਦ ਰੁੱਤ ਦਾ ਇਜਲਾਸ ਸ਼ੁਰੂ ਹੋ ਚੁੱਕਾ ਹੈ। ਅੰਮ੍ਰਿਤਪਾਲ ਹੋਰਾਂ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਇਜਾਜ਼ਤ ਨਹੀਂ ਮਿਲੀ, ਐਮਪੀ ਉਹ ਵੀ ਨੇ। ਸੈਸ਼ਨ ਸ਼ੁਰੂ ਹੋਇਆ ਤਾਂ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਸਵਾਗਤੀ ਭਾਸ਼ਣ ਦਿੱਤਾ। ਤਾਂ ਸਵਾਗਤੀ ਭਾਸ਼ਣ ਦੇ ਵਿੱਚ ਉਹਨਾਂ ਨੇ ਫਿਰ ਪੂਰੀ ਸਿਆਸਤ ਘੋਟਣੀ ਸੀ, ਉਹਨਾਂ ਨੇ ਘੋਟੀ ਆ। ਦੇਖੋ, ਸਿਆਸਤ ਮਾੜੀ ਨਹੀਂ, ਮੌਕਾ ਪ੍ਰਸਤ ਤੇ ਵੋਟ ਸਿਆਸਤ ਮਾੜੀ ਆ। ਜਿਹੜੀ ਸਿਰਫ ਮੌਕਾ ਪ੍ਰਸਤੀ ਨਾਲ ਵੋਟ ਬਟੋਰਨਾ ਚਾਹੁੰਦੀ ਆ, ਉਹ ਸਿਆਸਤ ਮਾੜੀ ਆ, ਸਿਆਸਤ ਨਹੀਂ ਮਾੜੀ। ਸੋ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਕੀ ਕਿਹਾ? ਕਹਿੰਦੇ ਵੀ ਇਹ ਜਿਹੜੇ ਵਿਰੋਧੀ ਨੇ, ਇਹ ਜਿਹੜੇ ਆ ਕੇ ਰੌਲਾ ਪਾਉਂਦੇ ਨੇ, ਇਹ ਅਸਲ ਦੇ ਵਿੱਚ ਆਪਣੀ ਹਾਰ ਤੋਂ ਬੁਖਲਾਏ ਹੋਏ ਨੇ। ਰਾਹੁਲ ਗਾਂਧੀ ਹੋਰਾਂ ਬਾਰੇ ਉਹਨਾਂ ਨੇ ਕਿਹਾ, ਜਿਹੜੀਆਂ ਬਿਹਾਰ 'ਚ ਚੋਣਾਂ ਹੋਈਆਂ ਨੇ, ਤੇ ਕਹਿੰਦੇ ਵੀ ਇਹਨਾਂ ਨੂੰ ਨਾ ਹਾਰ ਨੂੰ ਹਜਮ ਕਰਨਾ ਆਉਣਾ ਚਾਹੀਦਾ, ਇਹ ਲੋਕਾਂ ਦੇ ਮੁੱਦੇ ਉਠਾਉਣ। ਉਧਰ ਜਿਹੜੇ ਜਿਹੜੇ ਵਿਰੋਧੀ ਆ, ਉਹਨਾਂ ਨੇ ਬਹੁਤ ਸਾਰੇ ਮੁੱਦੇ ਉਠਾਏ ਤੇ ਉਠਾ ਰਹੇ ਨੇ, ਰੌਲਾ ਸੰਸਦ 'ਚ ਅੱਜ ਵਾਹਵਾ ਪੈ ਰਿਹਾ, ਪਰ ਅਜੇ ਤੱਕ ਕਿਸੇ ਪਾਸੇ ਗੱਲ ਜਿਹੜੀ ਉਹ ਕਦੇ ਸੰਸਦ 'ਚ ਮੈਂ ਤਾਂ ਕਦੀ ਵੇਖਿਆ ਨਹੀਂ ਕਿ ਕੱਲ ਕੋਈ ਬੜੀ ਸਿਰੇ ਲੱਗ ਗਈ ਹੋਵੇ। ਰੌਲਾ ਰਾਲਾ ਪਾ ਕੇ ਆ ਜਾਂਦੇ ਨੇ, ਜਵਾਕ ਵੀ ਐਵੇਂ ਨਹੀਂ ਕਰਦੇ, ਗਲੀ ਦੇ ਵਿੱਚ ਖੇਡਣ ਵਾਲੇ ਜਵਾਕ ਵੀ ਅੱਜ ਕੱਲ੍ਹ ਉਵੇਂ ਨਹੀਂ ਲੜਦੇ ਜਿਵੇਂ ਉੱਥੇ। ਮਤਲਬ ਮੁੱਦੇ ਉਠਾਉਣੇ, ਉਹਨਾਂ ਤੇ ਚਰਚਾ ਕਰਨੀ, ਇਹ ਪ੍ਰੋਸੈਸ ਕਦੀ ਸਹੀ ਚੱਲ ਹੀ ਨਹੀਂ ਸਕਿਆ। ਅੱਛਾ, ਦੂਜੇ ਪਾਸੇ ਜਿਹੜੇ ਓਮ ਬਿਰਲਾ ਸਾਹਿਬ ਨੇ, ਜਿਹੜੇ ਸਪੀਕਰ ਸਾਹਿਬ ਨੇ ਪਾਰਲੀਮੈਂਟ ਦੇ, ਸੰਸਦ ਦੇ, ਉਹ ਵੀ ਵਿਰੋਧੀਆਂ ਨੂੰ ਬਿਠਾਉਂਦੇ, ਚੁੱਪ ਕਰਾਉਂਦੇ ਨਜ਼ਰ ਆਏ। ਬਹਿ ਜਾਓ, ਕਾਰਵਾਈ ਚੱਲਣ ਦਿਓ, ਤੁਸੀਂ ਐਂ ਕਿਉਂ ਕਰਦੇ ਹੋ? ਦੇਖੋ, ਵਿਰੋਧੀ ਧਿਰ ਜੇ ਸਵਾਲ ਉਠਾਉਂਦੀ ਹੈ ਤਾਂ ਸਰਕਾਰ ਉਹਨਾਂ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੀ? ਪ੍ਰਧਾਨ ਮੰਤਰੀ ਮੋਦੀ ਸਾਹਿਬ, ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਉਹਨਾਂ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ? ਪਿਛਲੇ ਸੈਸ਼ਨ 'ਚ ਬੜੇ ਸਵਾਲ ਉਠਾਏ ਗਏ, ਮਾਨਸੂਨ ਸੈਸ਼ਨ 'ਚ ਨਹੀਂ ਸਵਾਲਾਂ ਦੇ ਜਵਾਬ ਦਿੱਤੇ ਗਏ, ਐਵੇਂ ਬਸ ਚੁੱਪ ਕਰਾਉਣ ਵਾਲੇ ਤਰੀਕੇ ਵਰਤੇ ਗਏ। ਹੈਂ, ਸਵਾਲ ਤਾਂ ਬਹੁਤ ਵੱਡੇ ਸੀ ਨਾ ਪਿਛਲੇ ਸੈਸ਼ਨ 'ਚ ਵੀ ਪੁੱਛਿਆ ਜਾ ਰਿਹਾ ਸੀ ਵੀ ਭਾਰਤ ਪਾਕਿਸਤਾਨ ਦਾ ਜਿਹੜਾ ਟਕਰਾਅ ਚੱਲਿਆ ਤੇ ਅਮਰੀਕਾ ਕਹਿੰਦਾ ਮੈਂ ਬੰਦ ਕਰਾਇਆ, ਮੈਂ ਦਬਕਾ ਮਾਰਿਆ ਫੇਰ ਬੰਦ ਹੋਏ ਨੇ, ਭਾਰਤ ਨੂੰ ਵੀ ਮੈਂ ਕਿਹਾ ਤੇ ਮੇਰੇ ਕਹਿਣ ਤੇ ਕੀਤਾ। ਤਾਂ ਫਿਰ ਵਿਰੋਧੀ ਪਾਰਟੀਆਂ ਪੁੱਛਦੀਆਂ ਰਹੀਆਂ ਵੀ ਪ੍ਰਧਾਨ ਮੰਤਰੀ ਦੱਸਣ ਕਿ ਉਹ ਸਹੀ ਕਹਿੰਦਾ ਟਰੰਪ ਕਿ ਗਲਤ। ਪ੍ਰਧਾਨ ਮੰਤਰੀ ਨਹੀਂ ਪਾਰਲੀਮੈਂਟ 'ਚ ਬੋਲੇ। ਪਹਿਲੀ ਤਾਂ ਗੱਲ, ਪ੍ਰਧਾਨ ਮੰਤਰੀ ਸਾਹਿਬ ਭਾਸ਼ਣ ਦੇ ਕੇ ਇੱਕ ਦਿਨ ਸਵਾਗ ਜਿਹੜਾ ਸ਼ੁਰੂਆਤੀ ਭਾਸ਼ਣ ਹੁੰਦਾ, ਉਹ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਹੁੰਦੇ ਨੇ ਬਾਹਰਲੇ ਦੇਸ਼ ਕਿਸੇ ਦੌਰੇ ਤੇ, ਫਿਰ ਦੋ ਤਿੰਨਾਂ ਚਾਰਾਂ ਦਿਨਾਂ ਬਾਅਦ, ਪੰਜਾਂ ਦਿਨਾਂ ਬਾਅਦ ਆਉਂਦੇ ਨੇ, ਫਿਰ ਘੰਟਾ ਕੁ ਆਉਂਦੇ ਨੇ, ਫਿਰ ਨਹੀਂ ਦਿਖਦੇ। ਤਾਂ ਪਾਰਲੀਮੈਂਟ ਦੇ ਵਿੱਚ ਜਿੰਨੀ ਹਾਜ਼ਰੀ ਪ੍ਰਧਾਨ ਮੰਤਰੀ ਸਾਹਿਬ ਦੀ ਰਹਿਣੀ ਚਾਹੀਦੀ ਆ, ਉਸ ਹਿਸਾਬ ਨਾਲ ਨਹੀਂ ਹੁੰਦੀ। ਇਸ ਵਾਰ ਕਈ ਤਰ੍ਹਾਂ ਦੇ ਵਿਵਾਦਿਤ ਮੁੱਦੇ ਜਿਹੜੇ ਆ ਉਹਨਾਂ ਦੀ ਚਰਚਾ ਚੱਲ ਰਹੀ ਆ ਪਾਰਲੀਮੈਂਟ ਦੇ ਵਿੱਚ। ਇੱਕ ਤਾਂ ਹਰਿਆਣੇ ਦੀ ਵਿਧਾਨ ਸਭਾ ਚੰਡੀਗੜ੍ਹ 'ਚ ਬਣਾਉਣ ਵਾਲਾ ਜਿਹੜਾ ਸੀ ਉਹ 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 ਮੁੱਦਾ ਉੱਠਿਆ ਹੋਇਆ, ਤਾਂ ਉਹਦੇ ਉੱਪਰ ਅੱਜ ਇਹ ਕਹਿਤਾ ਕੇਂਦਰ ਸਰਕਾਰ ਨੇ ਵੀ ਨਹੀਂ, ਅਸੀਂ ਉੱਥੇ ਉਹ ਨਹੀਂ ਬਣਾਵਾਂਗੇ, ਹਰ ਪਾਰਲੀਮੈਂਟ ਵਿਧਾਨ ਸਭਾ ਹਰਿਆਣੇ ਦੀ ਚੰਡੀਗੜ੍ਹ 'ਚ ਵੱਖਰੀ ਨਹੀਂ ਬਣੇਗੀ। ਦੂਜਾ, ਚੰਡੀਗੜ੍ਹ ਨੂੰ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਵਾਲਾ ਬਿੱਲ ਸੀ, ਉਹਦੇ ਉੱਪਰ ਵੀ ਕੇਂਦਰ ਸਰਕਾਰ ਪਿਛਲੇ ਦਿਨਾਂ 'ਚ ਇਹ ਕਹਿ ਗਈ ਸੀ ਵੀ ਅਸੀਂ ਇਹ ਬਿੱਲ ਇਸ ਦੇ ਵਿੱਚ ਨਹੀਂ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਕਈ ਸਾਰੇ ਮੁੱਦੇ ਹੋਰ ਨੇ ਜਿਨ੍ਹਾਂ ਦੇ ਉੱਪਰ ਗੱਲ ਚੱਲ ਰਹੀ ਹੈ, ਨਿਕਲਦਾ ਕੀ ਆ ਉਹ ਤੇ ਆਉਣ ਵਾਲਾ ਟਾਈਮ ਦੱਸੂਗਾ। ਹੁਣ ਅਗਲੀ ਖਬਰ ਜਿਹੜੀ ਆ ਉਹ ਜਿਹੜੇ ਸਰਕਾਰੀ ਬੱਸਾਂ ਵਾਲੇ ਕੰਡਕਟਰ ਡਰਾਈਵਰ ਤੇ ਸਰਕਾਰ ਉਹਨਾਂ ਦੇ ਵਿਚਾਲੇ ਜਿਹੜਾ ਰੇੜਕਾ ਚੱਲ ਰਿਹਾ ਉਹਦੀ ਆ। ਪਿਛਲੇ ਦਿਨਾਂ ਤੋਂ ਹੜਤਾਲ ਤੇ ਸੀ। ਹੜਤਾਲ ਤੇ ਇਸ ਕਰਕੇ ਸੀਗੇ ਕਿਉਂਕਿ ਸਰਕਾਰ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾ ਰਹੀ ਸੀ। ਕੰਡਕਟਰ ਡਰਾਈਵਰ ਕਹਿ ਰਹੇ ਨੇ ਵੀ ਇਹ ਗਲਤ ਆ, ਇਹ ਬੱਸਾਂ ਸਰਕਾਰੀ ਮਹਿਕਮਿਆਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਕੋਸ਼ਿਸ਼ ਆ, ਅਸੀਂ ਨਹੀਂ ਇਹ ਹੋਣ ਦੇਣਾ। ਸਰਕਾਰ ਟੈਂਡਰ ਕੱਢਣ ਜਾ ਰਹੀ ਸੀ, ਉਹ ਵਿਰੋਧ ਕਰ ਰਹੇ ਸੀ, ਸਰਕਾਰ ਨੇ ਫੜੋ ਫੜੀ ਸ਼ੁਰੂ ਕਰਤੀ, ਉਹਨਾਂ ਨੇ ਬੱਸਾਂ ਬੰਦ ਕਰਤੀਆਂ, ਰੇੜਕਾ ਵੱਧ ਗਿਆ। ਉਸ ਤੋਂ ਬਾਅਦ ਚਾਹੀਦਾ ਤਾਂ ਇੰਜ ਸੀ ਜਿਵੇਂ ਸਰਕਾਰ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਤੋਂ ਵੋਟਾਂ ਤੋਂ ਪਹਿਲਾਂ ਕਹਿੰਦੀ ਰਹੀ ਵੀ ਅਸੀਂ ਜੇ ਕੋਈ ਮਸਲਾ ਉੱਠੇਗਾ ਅਸੀਂ ਧੱਕੇ ਨਾਲ ਨਹੀਂ ਦਬਾਵਾਂਗੇ, ਅਸੀਂ ਮਸਲਾ ਹੱਲ ਕਰਾਂਗੇ, ਅਸੀਂ ਮਸਲਾ ਤੁਰੰਤ ਹੱਲ ਕਰਾਂਗੇ। ਪਰ ਇਹਨਾਂ ਨੇ ਕੀ ਕੀਤਾ? ਪਹਿਲਾਂ ਪੁਲਿਸ ਲਾ ਕੇ ਬੰਦਿਆਂ ਦੀ ਫੜੋ ਫੜੀ, ਫਿਰ ਬੱਸ ਅੱਡਿਆਂ ਚੋਂ ਫੜੋ ਫੜੀ, ਫਿਰ ਉਹਨਾਂ ਤੇ ਕੇਸ ਪਾਏ, ਫਿਰ ਬੰਦੇ ਸਸਪੈਂਡ ਕੀਤੇ, ਕੰਡਕਟਰ ਡਰਾਈਵਰ ਸ਼ੁਰੂ ਕਰਤੇ।
ਫੇਰ ਜਾ ਕੇ ਹੁਣ ਗੱਲ ਮਾੜੀ ਮੋਟੀ ਟੇਬਲ ਤੇ ਆਈ ਆ। ਤੇ ਵਿਚਾਰੇ ਉਹ ਵੀ ਮੁਲਾਜ਼ਮ ਨੇ, ਹੈ ਵੀ ਕੱਚੇ ਨੇ, ਉਹਨਾਂ ਦਾ ਰੁਜ਼ਗਾਰ ਵੀ ਜੁੜਿਆ, ਤਾਂ ਇਸ ਕਰਕੇ ਉਹ ਵੀ ਅੰਦਰੋਂ ਚਾਹੁੰਦੇ ਨਹੀਂ ਕਿ ਸਾਡਾ ਰੁਜ਼ਗਾਰ ਖਤਮ ਹੋਵੇ ਜਾਵੇ, ਕੀ ਕਰਾਂਗੇ, ਕਿੱਧਰ ਜਾਵਾਂਗੇ, ਮਾਮੂਲੀ ਰੁਜ਼ਗਾਰ ਆ। ਤਾਂ ਇਸ ਕਰਕੇ ਫਿਰ ਉਹ ਵੀ ਟੇਬਲ ਤੇ ਆਏ। ਸਰਕਾਰ ਨੂੰ ਵੀ ਪਤਾ ਰੌਲਾ ਵੱਡਾ ਪੈ ਗਿਆ, ਵੋਟਾਂ 'ਚ ਵੀ ਸਾਲ ਰਹਿ ਗਿਆ। ਅਗਲੇ ਸਿੱਧਾ ਕਹਿਣ ਲੱਗ ਪਏ ਸੀ ਵੀ ਦੋ ਹਜ਼ਾਰ ਸਤਾਈ 'ਚ ਵੜਿਓ ਫਿਰ ਪਿੰਡਾਂ 'ਚ। ਤਾਂ ਫਿਰ ਹੁਣ ਸਰਕਾਰ ਤੇ ਉਹਨਾਂ 'ਚ ਗੱਲਬਾਤ ਹੋਈ ਹੈ, ਪਰ ਅਜੇ ਤੱਕ ਉਹ ਕਹਿੰਦੇ ਸਾਡੀ ਹੜਤਾਲ ਅਸੀਂ ਬੰਦ ਨਹੀਂ ਕੀਤੀ, ਕਿਉਂਕਿ ਸਾਡੇ ਬੰਦੇ ਇਹਨਾਂ ਨੇ ਨਾ ਛੱਡੇ ਨੇ, ਗ੍ਰਿਫਤਾਰ ਕੀਤੇ, ਨਾ ਬਹੁਤ ਸਾਰਿਆਂ ਨੂੰ ਡਿਊਟੀ ਜੁਆਇਨ ਕਰਾਈ ਹੈ। ਤੇ ਹੁਣ ਅੱਜ ਉਹਨਾਂ 'ਚ ਫਿਰ ਮੀਟਿੰਗ ਹੋਣ ਜਾ ਰਹੀ ਹੈ ਸਰਕਾਰ ਨਾਲ, ਸਰਕਾਰ ਦੀ ਤੇ ਸਰਕਾਰੀ ਬੱਸਾਂ ਵਾਲੇ ਉਹ ਜਿਹੜੇ ਕੱਚੇ ਕਾਮੇ, ਉਹਨਾਂ ਦੀ ਮੀਟਿੰਗ ਅੱਜ ਫਿਰ ਹੋਏਗੀ। ਉਹਦੇ ਵਿੱਚੋਂ ਕੀ ਨਿਕਲਦਾ ਇਹ ਸ਼ਾਮ ਤੱਕ ਆਪਾਂ ਨੂੰ ਪਤਾ ਲੱਗ ਜਾਣਾ। ਅਗਲੀ ਖਬਰ, ਕੱਲ ਕੈਪਟਨ ਅਮਰਿੰਦਰ ਨੇ ਇੱਕ ਬਿਆਨ ਸੁੱਟਿਆ ਸੀ, ਸੱਪ ਕੱਢਿਆ ਸੀ। ਉਹਨਾਂ ਨੇ ਕਹਿਤਾ ਸੀ ਵੀ ਅਕਾਲੀ ਦਲ ਤੇ ਭਾਜਪਾ ਨੂੰ ਗੱਠਜੋੜ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਫਿਰ ਭਾਜਪਾ ਦੇ ਜਿਹੜੇ ਸੀਨੀਅਰ ਆਗੂ ਸੁਰਜੀਤ ਕੁਮਾਰ ਜਿਆਣੀ, ਮੰਤਰੀ ਰਹੇ ਆ ਪੰਜਾਬ ਦੇ, ਉਹਨਾਂ ਨੇ ਕਹਿਤਾ ਨਾ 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 ਨਾ, ਅਕਾਲੀ ਦਲ ਹੁਣ ਪਹਿਲਾਂ ਵਾਲਾ ਪ੍ਰਕਾਸ਼ ਸਿੰਘ ਬਾਦਲ ਵਾਲਾ ਨਹੀਂ ਰਿਹਾ, ਇਹ ਹੋਰ ਬੰਦਾ ਦੇ ਹੱਥੇ ਚੜ ਗਿਆ। ਇਸ ਕਰਕੇ ਬੀਜੇਪੀ ਭਾਜਪਾ ਆਪਦੇ ਦਮ ਤੇ ਆਪੇ ਚੋਣਾਂ ਲੜੇਗੀ, ਕੱਲੀ ਚੋਣਾਂ ਲੜਨ ਦੇ ਸਮਰੱਥ ਹੈ ਬੀਜੇਪੀ। ਇਹ ਗੱਲ ਸੁਰਜੀਤ ਕੁਮਾਰ ਜਿਆਣੀ ਨੇ ਕਹੀ ਸੀ। ਹੁਣ ਇਹਨਾਂ ਸਾਰੀਆਂ ਖਬਰਾਂ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।